ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਸਤਿਗੁਰ ਸੇਵੀ ਆਪਣਾ, ਇਕ ਮਨ ਇਕ ਚਿਤ ਭਾਇ।
ਹਉ ਸਤਿਗੁਰ ਸੇਵੀ ਆਪਣਾ, ਇੱਕ ਮਨ ਇੱਕ ਚਿੱਤ ਭਾਇ।
ਸਤਿਗੁਰ ਮਨ ਕਾਮਨਾ ਤੀਰਥ ਹੈ,
ਮਨ ਕਾਮਨਾ, ਇਹ ਸੰਬੰਧਕ ਪਾਠ ਹੈ। ਸਤਿਗੁਰ ਮਨ ਕਾਮਨਾ ਤੀਰਥ ਹੈ,
ਜਿਸ ਨੋ ਦੇ ਬੁਝਾਏ।
ਬੁੱਝਾਏ, ਥੋੜਾ ਜਿਹਾ ਕਸ ਕੇ।
ਜਿਸ ਨੌ ਦੇ ਬੁਝਾਏ, ਨੌ ਨੰਨੇ ਹੋੜਾ। ਆਪ ਜੀ ਦੀ ਗਿਆਤ ਵਾਸਤੇ, ਜਾਣਕਾਰੀ ਵਾਸਤੇ ਇਹ ਬੇਨਤੀ ਕਰ ਦੇਵਾਂ, ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਸਾਰੀ ਬਾਣੀ ਵਿੱਚ ਨੂੰ ਪਾਠ ਕਿਤੇ ਨਹੀਂ ਆਵੇਗਾ। ਨੰਨੇ ਦੁਲੈਂਕੜ ਜਾਂ ਨੰਨੇ ਦੁਲੈਂਕੜ ਤੇ ਟਿੱਪੀ ਇਹ ਬਿਲਕੁਲ ਨਹੀਂ ਆਵੇਗਾ। ਨੰਨੇ ਹੋੜਾ ਆਵੇਗਾ, ਨੰਨਾ ਤੇ ਊੜੇ ਔਂਕੜ ਆਵੇਗਾ। ਨੰਨੇ ਹੋੜਾ ਨੌ, ਨੰਨਾ ਊੜੇ ਔਂਕੜ ਨੌ। ਸੋ ਇਹ ਪਾਠ ਆਉਣਗੇ, ਇਸ ਲਈ ਨੂੰ ਜਾਂ ਨੂੰ ਪਾਠ ਕਿਤੇ ਵੀ ਨਹੀਂ ਕਰਨਾ, ਕਿਤੇ ਵੀ ਉਹ ਬੋਲਣਾ ਨਹੀਂ। ਜਿਸ ਨੌ ਦੇ ਬੁਝਾਏ, ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸ ਨੌ ਦੇ ਬੁਝਾਏ।
ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸ ਨੋ ਦੇ ਬੁਝਾਏ। ਮਨ ਚਿੰਦਿਆ ਵਰ ਪਾਵਨਾ, ਜੋ ਇੱਛੈ ਸੋ ਫਲ ਪਾਏ।
ਮਨ ਚਿੰਦਿਆ, ਚਿੰਦਿਆ ਪੋਲਾ ਨਹੀਂ ਬੋਲਣਾ, ਉੱਤੇ ਟਿੱਪੀ ਲੱਗੀ ਹੋਈ ਹੈ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ।
ਨਾਉ ਧਿਆਈਐ ਨਾਉ ਮੰਗੀਐ, ਨਾਮੇ ਸਹਿਜ ਸਮਾਏ। ਮਨ ਮੇਰੇ ਹਰ ਰਸ ਚਾਖ ਤਿਖ ਜਾਏ।
ਮਨ ਮੇਰੇ ਹਰ ਰਸ ਚਾਖ, ਇੱਥੇ ਵਿਸਰਾਮ ਹੈ। ਤੇਖ ਜਾਏ, ਤੇਖ ਪੋਲਾ ਹੀ ਬੋਲਣਾ।
ਜਿਨੀ ਗੁਰਮੁਖ ਚਾਖਿਆ ਸਹਜੇ ਰਹੇ ਸਮਾਏ। ਰਹਾਉ। ਜਿਨੀ ਸਤਿਗੁਰ ਸੇਵਿਆ ਤਿਨੀ ਪਾਇਆ ਨਾਮ ਨਿਧਾਨ। ਅੰਤਰ ਹਰ ਰਸ ਰਵ ਰਹਿਆ, ਚੂਕਾ ਮਨ ਅਭਿਮਾਨ। ਹਿਰਦੈ ਕਮਲ ਪ੍ਰਗਾਸਿਆ, ਲਾਗਾ ਸਹਿਜ ਧਿਆਨ।
ਹਿਰਦੈ ਕਮਲ ਪ੍ਰਗਾਸਿਆ, ਇੱਥੇ ਵਿਸਰਾਮ, ਲਾਗਾ ਸਹਿਜ ਧਿਆਨ।
ਮਨ ਨਿਰਮਲ ਹਰ ਰਵ ਰਹਿਆ, ਪਾਇਆ ਦਰਗਹਿ ਮਾਨ। ਸਤਿਗੁਰ ਸੇਵਨ ਆਪਣਾ, ਤੇ ਵਿਰਲੇ ਸੰਸਾਰ। ਹਉ ਮੈਂ ਮਮਤਾ ਮਾਰ ਕੈ, ਹਰ ਰਾਖਿਆ ਉਰ ਧਾਰ। ਹਉ ਤਿਨ ਕੈ ਬਲਿਹਾਰਣੈ, ਜਿਨਾ ਨਾਮੇ ਲੱਗਾ ਪਿਆਰ। ਸੇਈ ਸੁਖੀਏ ਚਹੋ ਜੁਗੀ, ਜਿਨਾ ਨਾਮ ਅਖੁੱਟ ਅਪਾਰ।
ਸੇ ਸੁਖੀਏ ਚਹੁ ਜੁਗੀ, ਇੱਥੇ ਵਿਸਰਾਮ, ਜੁਗੀ ਥੋੜਾ ਕਸ ਕੇ ਬੋਲਣਾ। ਜਿਨਾ ਨਾਮ ਅਖੁੱਟ ਅਪਾਰ।
ਗੁਰ ਮਿਲਿਐ ਨਾਮ ਪਾਈਐ, ਚੂਕੈ ਮੋਹ ਪਿਆਸ। ਹਰ ਸੇਤੀ ਮਨ ਰਵ ਰਹਿਆ, ਘਰ ਹੀ ਮਾਹਿ ਉਦਾਸ।
ਜਿਨਾ ਹਰ ਕਾ ਸਾਦ ਆਇਆ, ਹਉ ਤਿਨ ਬਲਿਹਾਰੈ ਜਾਸ। ਨਾਨਕ ਨਦਰੀ ਪਾਈਐ, ਸਚ ਨਾਮ ਗੁਣ ਤਾਸ।
ਕਈ ਵਾਰ ਬਾਣੀ ਪੜ੍ਹਦਿਆਂ ਆਪਾਂ ਕਈਆਂ ਅੱਖਰਾਂ ਨੂੰ ਬਿਨਾਂ ਮਤਲਬ ਹੀ ਭਾਰਾ ਬੋਲ ਜਾਂਦੇ ਹਾਂ, ਤਾਂ ਅਰਥ ਬਦਲ ਜਾਂਦਾ ਹੈ। ਜਿਨ੍ਹਾਂ ਹਰ ਕਾ ਸਾਦ ਆਇਆ, ਸਾਦ ਦੱਦਾ ਹੈ ਸਾਦ, ਇਹਦਾ ਅਰਥ ਹੈ ਸਵਾਦ, ਆਨੰਦ, ਰਸ। ਤੇ ਜੇ ਬੋਲ ਜਾਈਏ ਸਾਧ ਆਇਆ, ਸਾਧ ਦਾ ਅਰਥ ਹੈ ਸਾਧੂ, ਸਾਧਨਾ ਕਰਨ ਵਾਲਾ। ਤੇ ਪਾਠੀ ਇਹ ਗਲਤੀ ਕਰ ਜਾਂਦੇ ਨੇ, ਜਿਨ੍ਹਾਂ ਹਰ ਕਾ ਸਾਧ ਆਇਆ, ਉਹ ਗਲਤ ਹੈ। ਸਾਧ ਤੇ ਸਾਧ ਬੜਾ ਫਰਕ ਹੈ ਉਚਾਰਨ ਦਾ ਵੀ ਤੇ ਅਰਥਾਂ ਦਾ ਵੀ ਖਿਆਲ ਰੱਖਣਾ ਜੀ।
ਜਿਨਾ ਹਰ ਕਾ ਸਾਦ ਆਇਆ, ਹਉ ਤਿਨ ਬਲਿਹਾਰੈ ਜਾਸ। ਨਾਨਕ ਨਦਰੀ ਪਾਈਐ, ਸਚ ਨਾਮ ਗੁਣ ਤਾਸ।